ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਅੰਦਾਜ਼ਨ ਜਾਣਕਾਰੀ 1 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਦੇ ਮੌਸਮ ਦੀ, ਕਿ ਕਿਹੋ ਜਿਹਾ ਮੌਸਮ ਰਹਿ ਸਕਦਾ ਹੈ, ਕਦੋਂ ਜਿਹੜਾ ਠੰਡ ਦੇ ਵਿੱਚ ਵਾਧਾ ਹੋ ਸਕਦਾ ਹੈ ਅਤੇ ਕਿੰਨੇ ਕੁ ਜਿਹੜੇ ਸਿਸਟਮ ਨੇ ਇਸ ਮਹੀਨੇ ਦੇ ਵਿੱਚ ਆਉਣ ਦੀ ਜਿਹੜੀ ਸੰਭਾਵਨਾ। ਦੋਸਤੋ, ਇਹ ਜਾਣਕਾਰੀ ਅੰਦਾਜ਼ਨ ਹੋਵੇਗੀ, ਜਿਹੜੀ ਕਿ ਇਸ ਅੰਦਾਜ਼ਨ ਜਾਣਕਾਰੀ ਦਾ ਮਤਲਬ ਇਹ ਹੁੰਦਾ ਕਿ ਤਾਂ ਆਪਾਂ ਨੂੰ ਇਸ ਮਹੀਨੇ ਦੇ ਵਿੱਚ ਜਿਹੜਾ ਸਿਸਟਮ ਨੇ ਕਦੋਂ ਕਦੋਂ ਪਹੁੰਚਦੇ ਨੇ, ਤਾਂ ਉਹਨਾਂ ਦਾ ਥੋੜ੍ਹਾ ਜਿਹਾ ਅੰਦਾਜ਼ਾ ਹੋ ਜਾਂਦਾ ਅਤੇ ਜਿਸ ਦੇ ਨਾਲ ਕਾਰੋਬਾਰ ਨੇ ਜਿਹੜੇ ਆਪਣੇ ਸਹੀ ਤਰੀਕੇ ਨਾਲ ਆਪਾਂ ਕਰ ਸਕੀਏ। ਇਸ ਕਰਕੇ ਅੰਦਾਜ਼ਨ ਜਾਣਕਾਰੀ ਆ, ਬਾਕੀ ਜਾਣਕਾਰੀ ਜਿਹੜੀ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ। ਕੋਈ ਵੀ ਵੱਡੀ ਅਪਡੇਟ ਆਉਂਦੀ ਆ, ਉਹ ਵੀ ਹਰ ਰੋਜ਼ ਦੀ ਤਰ੍ਹਾਂ ਆਪਾਂ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਦੋਸਤੋ, ਆਪਣੇ ਫੇਸਬੁੱਕ ਪੇਜ mosam punjab TV ਨੂੰ ਵੀ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਸਕਦੇ ਹੋ। ਦੋਸਤੋ, ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ 1 ਤਰੀਕ ਦੀ, ਤਾਂ 1 ਤਰੀਕ ਨੂੰ ਜਿਹੜਾ ਮੌਸਮ ਆ ਉਹ ਠੀਕ ਠਾਕ ਹੀ ਦੇਖਣ ਨੂੰ ਮਿਲਿਆ। ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ, ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਦੇ ਮੁਤਾਬਕ, ਤਸਵੀਰ ਦੇ ਮੁਤਾਬਕ ਜਿਹੜੀ ਗੱਲ ਕਰੀਏ ਤਾਂ ਇੱਕ ਇਹ ਸਿਸਟਮ ਹੈ ਜਿਹੜਾ ਕੋਈ ਵੀ ਹਜੇ ਨੇੜੇ ਤੇੜੇ ਨਹੀਂ ਹੈਗਾ, ਪਰੰਤੂ 2 ਤਰੀਕ ਤੋਂ ਸਿਸਟਮ ਹੈ ਜਿਹੜਾ ਇੱਕ ਦੁਪਹਿਰ ਤੋਂ ਬਾਅਦ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਪੈਦਾ ਹੋ ਰਿਹਾ, ਤੁਸੀਂ ਦੇਖ ਵੀ ਪਾ ਰਹੇ ਹੋਵੋਗੇ। ਇਹ ਸਿਸਟਮ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਪੈਦਾ ਹੋ ਰਿਹਾ, ਜਿਹੜਾ ਕਿ ਇਹ ਛੋਟੇ ਮੋਟੇ ਸਿਸਟਮ ਨੇ ਇਹ ਅੱਗੇ ਵੱਲ ਨੂੰ ਜਿਹੜੇ ਆਉਣਗੇ, ਤੁਹਾਨੂੰ ਦਿਖਾ ਰਿਹਾ ਧੁੰਦਨੁਮਾ ਜਿਹਾ ਜਿਹੜਾ ਮਾਹੌਲ ਹੈ ਇੱਥੇ ਬਣਿਆ ਹੋਇਆ। ਪਹਾੜੀ ਇਲਾਕਿਆਂ ਦੇ ਵਿੱਚ ਇਹ ਸਿਸਟਮ ਜਿਹੜੇ ਪੰਜਾਬ ਵੱਲ ਨੂੰ 2 ਤਰੀਕ ਨੂੰ ਦੁਪਹਿਰ ਤੋਂ ਬਾਅਦ ਆਉਣੇ ਸ਼ੁਰੂ ਹੋ ਜਾਣਗੇ ਅਤੇ ਉਸ ਤੋਂ ਬਾਅਦ 2 ਤਰੀਕ ਤੋਂ ਬਾਅਦ 3-4 ਦੇ ਵਿੱਚ ਜਿਹੜਾ ਇਹ ਸਿਸਟਮ ਆ, 2 ਤੋਂ ਲੈ ਕੇ 3-4 ਤਰੀਕ ਤੱਕ ਜਿਹੜਾ ਸਿਸਟਮ ਹਲਕਾ ਫੁਲਕਾ ਜਿਹਾ ਚੱਲਦਾ ਰਹੂਗਾ। ਇਸ ਦਾ ਮੀਂਹ ਆ ਜਿਹੜਾ ਆਪਾਂ ਕਹਿ ਸਕਦੇ ਸਰਦ ਰੁੱਤ ਦਾ ਇਹ ਜਿਹੜਾ ਸਿਸਟਮ ਦਾ ਮੀਂਹ ਦਾ ਪਹਿਲਾ ਆਪਾਂ ਕਹਿ ਸਕਦੇ ਹਾਂ ਮੀਂਹ ਹੋਊਗਾ। ਹਲਕਾ ਫੁਲਕਾ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਪਊਗਾ, ਪਰੰਤੂ ਕੋਈ ਜ਼ਿਆਦਾ ਇਸ ਸਿਸਟਮ ਦਾ ਜਿਹੜਾ ਪ੍ਰਭਾਵ ਨਹੀਂ ਹੋਊਗਾ ਅਤੇ 4 ਕੁ ਤਰੀਕ ਤੱਕ ਇਹ ਸਿਸਟਮ ਜਿਹੜਾ ਚੱਲਦਾ ਰਹੂਗਾ ਟੁੱਟਵੇਂ ਰੂਪ ਦੇ ਵਿੱਚ, ਕਿਉਂਕਿ ਇਸ ਸਿਸਟਮ ਦੇ ਨਾਲ ਜਿਹੜਾ ਪਹਾੜੀ ਇਲਾਕਿਆਂ ਵਿੱਚ ਇਹ ਸਿਸਟਮ ਪੈਦਾ ਹੋ ਰਿਹਾ, ਉਸ ਦੇ ਨਾਲ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ 2 ਤਰੀਕ ਦੁਪਹਿਰ ਤੋਂ ਬਾਅਦ ਅਤੇ 3-4 ਤਰੀਕ ਨੂੰ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਇਹ ਸਿਸਟਮ ਹੈ ਚੱਲਦਾ ਰਹੂਗਾ ਟੁੱਟਵੇਂ ਰੂਪ ਦੇ ਵਿੱਚ, ਪੈਚੀ ਰੂਪ ਦੇ ਵਿੱਚ ਕਿਤੇ ਕਿਤੇ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨੇ ਉਹ ਹੁੰਦੀਆਂ ਰਹਿਣਗੀਆਂ। ਅਤੇ 5 ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ। 5 ਤੋਂ ਲੈ ਕੇ 10 ਤਰੀਕ ਤੱਕ ਮੌਸਮ ਜਿਹੜਾ ਠੀਕ ਠਾਕ ਰਹਿਣ ਦੀ ਸੰਭਾਵਨਾ ਅਤੇ ਠੰਡ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਣ ਦੀ ਜਿਹੜੀ ਸੰਭਾਵਨਾ ਇਹਨਾਂ ਦਿਨਾਂ ਦੇ ਵਿੱਚ ਹਜੇ ਨਹੀਂ ਹੋਊਗੀ। 10 ਤੋਂ 15 ਤਰੀਕ ਤੱਕ ਜਿਹੜੀ ਠੰਡ ਹੈ ਉਹ ਨੋਰਮਲ ਹੀ ਰਹਿਣ ਦੀ ਜਿਹੜੀ ਸੰਭਾਵਨਾ। ਜਿਹੜੇ ਦਿਨ ਦੇ ਤਾਪਮਾਨ ਹੋਣਗੇ ਉਹ 16 ਤੋਂ ਲੈ ਕੇ 15 ਤੋਂ ਲੈ ਕੇ 20 ਡਿਗਰੀ ਦੇ ਆਸ-ਪਾਸ ਜਿਹੜੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਦਰਜ ਕੀਤੇ ਜਾਣਗੇ 10 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿੱਚ ਵਿੱਚ। ਉਸ ਤੋਂ ਪਹਿਲਾਂ 1 ਤਰੀਕ ਤੋਂ ਲੈ ਕੇ ਜਿਹੜਾ ਤਾਪਮਾਨ ਨੇ ਉਹ ਆਪਾਂ ਕਹਿ ਸਕਦੇ ਹਾਂ 21, 22 ਜਾਂ 25 ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਕੀਤੇ ਜਾ ਸਕਦੇ ਨੇ, ਕਿਉਂਕਿ ਉੱਤਰ ਪੱਛਮੀ ਹਵਾਵਾਂ ਚੱਲ ਪਈਆਂ ਨੇ ਅਤੇ ਰਾਤ ਦੇ ਤਾਪਮਾਨਾਂ ਦੇ ਵਿੱਚ ਜ਼ਰੂਰ ਗਿਰਾਵਟ ਆਊਗੀ, ਜਿਨ੍ਹਾਂ ਦੇ ਨਾਲ ਠੰਡਕ ਹੈ ਜਿਹੜੀ ਉਹ ਪੈਦਾ ਹੋ ਜੂਗੀ। ਜਦੋਂ ਵੀ ਜਿਉਂ ਹੀ ਇਹ ਮੀਂਹ ਹੈ ਜਿਹੜਾ ਲੱਗਦਾ 2 ਤਰੀਕ ਤੋਂ ਲੈ ਕੇ 3-4 ਤਰੀਕ ਵਾਲਾ, ਜੇਕਰ ਪੰਜਾਬ ਦੇ ਜ਼ਿਆਦਾ ਹਿੱਸਿਆਂ ਵਿੱਚ ਪੈਂਦਾ ਤਾਂ ਦਿਨ ਦੇ ਤਾਪਮਾਨ ਦੇ ਵਿੱਚ ਵੀ ਜਿਹੜੀ ਗਿਰਾਵਟ ਆ ਉਹ ਆ ਸਕਦੀ ਆ। 15 ਤੋਂ ਲੈ ਕੇ 19, 18, 19 ਡਿਗਰੀ ਤੱਕ ਜਿਹੜਾ ਤਾਪਮਾਨ ਨੇ ਉਹ ਆ ਸਕਦੇ ਨੇ। ਦੋਸਤੋ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇੱਕ 9 ਤਰੀਕ ਨੂੰ ਦੁਪਹਿਰ ਤੋਂ ਬਾਅਦ ਸਿਸਟਮ ਆ ਜਿਹੜਾ ਪੈਦਾ ਹੋ ਰਿਹਾ, ਜਿਹੜਾ ਕਿ 14 ਤਰੀਕ ਤੱਕ ਚੱਲਣ ਦੀ ਜਿਹੜੀ ਸੰਭਾਵਨਾ, ਜਿਹੜਾ ਕਿ ਸਰਦ ਰੁੱਤ ਦਾ ਸਭ ਤੋਂ ਲੰਬਾ ਆਪਾਂ ਕਹਿ ਸਕਦੇ ਹਾਂ ਸਿਸਟਮ ਹੋਊਗਾ, ਪਹਿਲਾ ਜ਼ਿਆਦਾ ਤਕੜੇ ਮੀਂਹ ਵਾਲਾ ਪਹਿਲਾ ਸਿਸਟਮ ਹੋਊਗਾ, ਜਿਹੜਾ ਕਿ 9 ਤਰੀਕ ਤੋਂ ਲੈ ਕੇ 14 ਤਰੀਕ ਦੇ ਵਿੱਚ ਵਿੱਚ ਜਿਹੜਾ ਚੱਲਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਜਦੋਂ ਕਿ ਆਪਾਂ 10 ਤਰੀਕ ਤੱਕ ਮੌਸਮ ਨੂੰ ਠੀਕ ਠਾਕ ਹੀ ਦੇਖ ਰਹੇ ਹਾਂ। ਜੇਕਰ ਸੈਟਲਾਈਟ ਦੇ ਮੁਤਾਬਕ ਗੱਲ ਕਰੀਏ ਤਾਂ ਮੌਸਮ ਜਿਹੜਾ 10 ਤਰੀਕ ਤੱਕ ਠੀਕ ਠਾਕ ਰਹਿਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ, ਪਰੰਤੂ ਜਿਹੜਾ ਸਿਸਟਮ 9 ਤਰੀਕ ਨੂੰ ਆਉਣਾ ਸ਼ੁਰੂ ਹੋਊਗਾ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਉਸ ਦਾ ਪ੍ਰਭਾਵ ਹਲਕਾ ਹਲਕਾ ਬੱਦਲਵਾਈ ਜਿਹੜੀ 10 ਤਰੀਕ ਦੇ ਕਰੀਬ ਪੰਜਾਬ ਦੇ ਕੁਝ ਖੇਤਰਾਂ ਵਿੱਚ ਜਿਹੜੀ ਪਹੁੰਚਣੀ ਸ਼ੁਰੂ ਹੋਊਗੀ ਅਤੇ 11 ਤੋਂ ਲੈ ਕੇ ਜਾਂ 12 ਤੋਂ ਲੈ ਕੇ 13, 14 ਤਰੀਕ ਦੇ ਵਿੱਚ ਜਿਹੜਾ ਤਕੜੇ ਸਿਸਟਮ ਨੇ ਮੀਂਹ ਦੇ ਸਪੈਲ ਲੱਗਣ ਦੀ ਜਿਹੜੀ ਸੰਭਾਵਨਾ ਉਹ ਜਾਪ ਰਹੀ ਹੈ। ਅਤੇ ਬਾਕੀ ਇਸ ਸਿਸਟਮ ਦੇ ਨਾਲ ਜਦੋਂ ਵੀ ਮੀਂਹ ਪੈਂਦਾ ਪੰਜਾਬ, ਦੋਸਤੋ, ਜੇਕਰ ਇਹ ਮੀਂਹ ਹੈ ਜਿਹੜਾ ਤਕੜਾ ਪੰਜਾਬ ਦੇ ਵਿੱਚ ਪੈਂਦਾ 14 ਤਰੀਕ ਤੱਕ, ਤਾਂ ਇਸ ਦੇ ਨਾਲ ਜਿਹੜੀ ਤਾਪਮਾਨ ਦੇ ਵਿੱਚ ਇੱਕ ਵੱਡੀ ਗਿਰਾਵਟ ਆ ਜੂਗੀ, ਜਿਹੜਾ ਕਿ ਤਾਪਮਾਨ ਆਪਾਂ ਕਹਿ ਸਕਦੇ ਹਾਂ 15 ਤੋਂ 17 ਡਿਗਰੀ ਜਾਂ 16 ਡਿਗਰੀ ਦੇ ਆਸ-ਪਾਸ ਹੀ ਦਰਜ ਕੀਤੇ ਜਾਣਗੇ ਦਿਨ ਦੇ, ਜਿਨ੍ਹਾਂ ਦੇ ਨਾਲ ਧੁੰਦ ਦੇ ਵਿੱਚ ਵੀ ਵਾਧਾ ਹੋਊਗਾ ਅਤੇ ਠੰਡਕ ਹੈ ਜਿਹੜੀ ਪੰਜਾਬ ਦੇ ਵਿੱਚ ਉਹ ਪੂਰੀ ਜ਼ੋਰਾਂ 'ਤੇ ਹੋ ਜੂਗੀ। ਅਤੇ ਜਿਹੜੇ ਕਿ ਚਾਂਸ ਬਣ ਰਹੇ ਨੇ ਵੀ 15 10 ਤੋਂ ਬਾਅਦ ਅਤੇ 15 ਤਰੀਕ ਤੋਂ ਬਾਅਦ ਜਾਂ 20 ਤਰੀਕ ਦੇ ਵਿੱਚ ਵਿੱਚ ਜਿਹੜੇ ਧੁੰਦ ਪੈਣ ਦੀ ਜਿਹੜੀ ਸੰਭਾਵਨਾ ਆਪਾਂ ਨੂੰ ਜਾਪ ਰਹੀ ਹੈ। ਅਤੇ ਬਾਕੀ ਉਸ ਤੋਂ ਬਾਅਦ ਸਿਸਟਮ ਹਜੇ ਨੇੜੇ ਤੇੜੇ 15 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿੱਚ ਕੋਈ ਵੀ ਸਿਸਟਮ ਆਉਂਦਾ ਜਾਂਦਾ ਨੇੜੇ ਨਹੀਂ ਦਿਖਾਈ ਦੇ ਰਿਹਾ, ਮੌਸਮ ਠੀਕ ਠਾਕ ਹੀ ਲੱਗ ਰਿਹਾ। ਅਤੇ ਬਾਕੀ ਜਿਹੜਾ ਵੀ ਅਪਡੇਟ ਹਰ ਰੋਜ਼ ਆਇਆ ਕਰੂਗੀ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਿਹਾ ਕਰਾਂਗੇ, ਕਿਉਂਕਿ ਜਿਹੜੇ ਸਰਦ ਰੁੱਤ ਦੇ ਸਿਸਟਮ ਹੁੰਦੇ ਨੇ ਉਹ ਪਹਾੜੀ ਇਲਾਕਿਆਂ ਵਿੱਚ ਪੈਦਾ ਹੁੰਦੇ ਨੇ ਅਤੇ ਉਹਨਾਂ ਦਾ ਪ੍ਰਭਾਵ ਪੰਜਾਬ ਵੱਲ ਨੂੰ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਦਾ ਰਹਿੰਦਾ। ਅਤੇ ਜਿਹੜੇ ਗਰਮੀ ਦੇ ਵਿੱਚ ਹੁੰਦੇ ਨੇ ਉਹ ਮਹਾਂਸਾਗਰਾਂ ਦੇ ਵਿੱਚੋਂ ਜਾਂ ਬੰਗਾਲ ਦੀ ਖਾੜੀ ਵਾਲੀ ਸਾਈਡ ਦੇ ਉੱਤੋਂ ਜਿਹੜੇ ਸਿਸਟਮ ਪੈਦਾ ਹੁੰਦੇ ਹੁੰਦੇ ਨੇ, ਉਹਨਾਂ ਦੇ ਜ਼ਿਆਦਾ ਪ੍ਰਭਾਵ ਹੁੰਦੇ ਨੇ, ਪਰੰਤੂ ਸਰਦ ਰੁੱਤ ਦਾ ਜਿਹੜਾ ਸਿਸਟਮ ਦੇ ਹੁੰਦੇ ਪ੍ਰਭਾਵ ਉਹ ਪਹਾੜੀ ਇਲਾਕਿਆਂ ਵਿੱਚ ਹੀ ਹੁੰਦੇ ਨੇ। ਉਹ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ। ਇਹ ਇੱਕ ਅੰਦਾਜ਼ਨ ਜਾਣਕਾਰੀ ਹੈ ਦੋਸਤੋ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਆਪਾਂ ਨੂੰ ਸਿਸਟਮਾਂ ਬਾਰੇ ਜਾਣਕਾਰੀ ਜਿਹੜੀ ਪ੍ਰਾਪਤ ਹੁੰਦੀ ਰਹਿੰਦੀ ਹੈ।
ਅਤੇ ਬਾਕੀ ਦੋਸਤੋ, 21 ਤਰੀਕ ਤੋਂ ਲੈ ਕੇ 25 ਤਰੀਕ ਤੱਕ ਵੀ ਮੌਸਮ ਜਿਹੜਾ ਠੀਕ ਠਾਕ ਰਹਿਣ ਦੀ ਸੰਭਾਵਨਾ ਜਾਪ ਰਹੀ ਹੈ। ਅਤੇ 25 ਤਰੀਕ ਤੋਂ ਲੈ ਕੇ 28 ਤਰੀਕ ਦੇ ਵਿੱਚ ਵਿੱਚ ਜਿਹੜਾ ਇੱਕ ਸਿਸਟਮ ਫੇਰ ਹਲਕਾ ਜਿਹਾ ਸਿਸਟਮ ਜਿਹੜਾ ਪੈਦਾ ਹੋ ਰਿਹਾ ਪਹਾੜੀ ਇਲਾਕਿਆਂ ਦੇ ਵਿੱਚ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਹਲਕੀ ਜਿਹੀ ਆਪਾਂ ਨੂੰ ਇੱਕ ਮੀਂਹ ਦੀਆਂ ਕਾਰਵਾਈਆਂ ਜਿਹੜੇ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਕੁਝ ਖੇਤਰ ਵਾਂਝੇ ਵੀ ਰਹਿ ਸਕਦੇ ਨੇ ਮੀਂਹ ਦੇ ਨਾਲ ਅਤੇ ਕੁਝ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਅਤੇ 30 ਅਤੇ 29, 30, 31 ਤਰੀਕ ਨੂੰ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਫਿਰ ਠੀਕ ਠਾਕ ਰਹੂਗਾ ਅਤੇ ਠੰਡ ਦੇ ਵਿੱਚ ਪੂਰਾ ਵਾਧਾ ਜਿਹੜਾ ਉਹ ਹੋ ਜਾਊਗਾ। ਤਾਪਮਾਨ ਜਿਹੜੇ ਰਾਤਾਂ ਦੇ ਉਹ ਆਮ ਤੌਰ 'ਤੇ ਜਿਹੜੇ 1 ਤੋਂ ਲੈ ਕੇ 10 ਤਰੀਕ ਤੱਕ ਆਪਾਂ ਨੂੰ 11-12 ਡਿਗਰੀ ਦੇ ਕਰੀਬ 7 ਤੋਂ ਲੈ ਕੇ, ਅਤੇ ਉਸ ਤੋਂ ਬਾਅਦ ਜਿਹੜੇ ਇਹ ਤਾਪਮਾਨ ਹੋਣਗੇ 5 ਤੋਂ ਲੈ ਕੇ 7-8 ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਕੀਤੇ ਜਾਣਗੇ 15 ਤਰੀਕ ਤੋਂ ਬਾਅਦ। 15 ਤਰੀਕ ਤੋਂ ਬਾਅਦ ਜਿਹੜੇ ਰਾਤ ਦੇ ਤਾਪਮਾਨਾਂ ਦੇ ਵਿੱਚ ਪੂਰੀ ਗਿਰਾਵਟ ਆ ਜਿਹੜੀ ਉਹ ਆ ਜਾਊਗੀ। ਉਹ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਜੋ ਵੀ ਅਪਡੇਟ ਹੋਇਆ ਕਰੂਗੀ ਸਾਂਝੀ ਕਰਦੇ ਰਿਹਾ ਕਰਾਂਗੇ। ਸੰਖੇਪ ਵਿੱਚ ਗੱਲ ਕਰੀਏ ਤਾਂ ਜਿਹੜੇ 2 ਤੋਂ 3 ਸਿਸਟਮ ਨੇ ਪੰਜਾਬ ਦੇ ਵਿੱਚ, ਜਿਹੜੇ ਸਰਦ ਰੁੱਤ ਦੇ ਪਹਿਲੇ ਸਿਸਟਮ ਨੇ, ਉਹ 1 ਤਰੀਕ ਤੋਂ ਬਾਅਦ 2 ਤਰੀਕ ਨੂੰ ਦੁਪਹਿਰ ਤੋਂ ਬਾਅਦ 3-4 ਤਰੀਕ ਦੇ ਕਰੀਬ ਪਹੁੰਚ ਰਿਹਾ, ਅਤੇ ਦੂਜਾ ਸਿਸਟਮ ਹੈ ਜਿਹੜਾ ਉਹ 14 ਤਰੀਕ ਤੋਂ ਲੈ ਕੇ 18 ਜਾਂ ਤਰੀਕ ਦੇ ਜਿਹੜਾ, ਸੋਰੀ 9 ਤਰੀਕ ਤੋਂ, ਸੋਰੀ ਅਸੀਂ ਗੱਲ ਗਲਤ ਕਹਿ ਸੀ, ਅਤੇ 9 ਤਰੀਕ ਤੋਂ ਲੈ ਕੇ 14 ਤਰੀਕ ਦੇ ਵਿੱਚ ਵਿੱਚ ਜਿਹੜਾ ਦੂਜਾ ਸਿਸਟਮ ਆ, ਜਿਹੜਾ ਤਕੜਾ ਸਿਸਟਮ ਹੋਊਗਾ, ਸਰਦ ਰੁੱਤ ਦਾ ਪਹਿਲਾ ਸਿਸਟਮ ਹੋਊਗਾ, ਉਹ 9 ਤਰੀਕ ਤੋਂ ਲੈ ਕੇ 14 ਤਰੀਕ ਦੇ ਵਿੱਚ ਵਿੱਚ ਪਹੁੰਚੂਗਾ। ਉਹ 12 ਨੂੰ ਵੀ ਪਹੁੰਚ ਸਕਦਾ, 13 ਨੂੰ ਵੀ ਜਾਂ 11 ਨੂੰ, ਇਸ ਤਰ੍ਹਾਂ ਪਹੁੰਚ ਸਕਦਾ, ਕਿਉਂਕਿ 9 ਤਰੀਕ ਨੂੰ ਉਹ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਐਕਟਿਵ ਹੋ ਜਾਊਗਾ। ਅਤੇ ਉਸ ਤੋਂ ਬਾਅਦ ਦੋਸਤੋ ਫਿਰ ਮੌਸਮ ਸਾਫ਼ ਰਹੂਗਾ, ਖੁਸ਼ਕ ਰਹੂਗਾ। ਸੰਖੇਪ ਵਿੱਚ ਤੀਜਾ ਸਿਸਟਮ ਹੈ ਜਿਹੜਾ ਉਹ ਅਸੀਂ ਕਹਿ ਸਕਦੇ ਹਾਂ 28 ਤਰੀਕ ਤੋਂ ਪਹਿਲਾਂ ਪਹਿਲਾਂ, 24 ਤਰੀਕ ਤੋਂ ਬਾਅਦ ਜਾਂ 25 ਤੋਂ ਬਾਅਦ 26, 27, 28 ਦੇ ਵਿੱਚ ਵਿੱਚ ਜਿਹੜਾ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਉਸ ਸਿਸਟਮ ਦੇ ਨਾਲ ਮੀਂਹ ਹੈ ਜਿਹੜਾ ਪੈਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਘੱਟੋ ਘੱਟ 3 ਸਿਸਟਮ ਨੇ ਜਿਹੜੇ ਉਹ ਐਕਟਿਵ ਹੁੰਦੇ ਹੋਏ ਨਜ਼ਰ ਆਉਣਗੇ ਪੰਜਾਬ ਦੇ ਵਿੱਚ ਆਪਾਂ ਨੂੰ ਜ਼ਿਆਦਾਤਰ ਇਸ ਦਸੰਬਰ ਮਹੀਨੇ ਦੇ ਵਿੱਚ। ਕੋਈ ਵੱਡੀ ਅਪਡੇਟ ਆਉਂਦੀ ਹੈ ਜਾਂ ਕੋਈ ਬਦਲਾਅ ਆਉਂਦੇ ਨੇ, ਉਹ ਹਰ ਰੋਜ਼ ਦੀ ਤਰ੍ਹਾਂ ਅਸੀਂ ਤੁਹਾਨੂੰ ਫੇਸਬੁੱਕ ID ਦੇ ਉੱਤੇ ਵੀ ਜਾਂ YouTube channel Mosam Punjab TV ਦੇ ਉੱਤੇ ਵੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਰਹਾਂਗੇ। ਦੋਸਤੋ, ਜੇਕਰ ਸੰਖੇਪ ਵਿੱਚ ਜਿਹੜੇ ਅਸੀਂ ਗੱਲ ਕਰੀਏ ਤਾਪਮਾਨਾਂ ਦੀ, ਤਾਪਮਾਨ ਵੀ ਜਿਹੜੀ ਆਉਣ ਵਾਲੇ ਦਿਨਾਂ ਵਿੱਚ 10-15 ਤਰੀਕ ਤੋਂ ਬਾਅਦ ਹੀ ਜ਼ਿਆਦਾ ਵੱਡੀ ਜਿਹੜੀ ਗਿਰਾਵਟ ਆਊਗੀ। 1 ਤੋਂ 10 ਤਰੀਕ ਤੱਕ ਜਿਹੜੇ ਤਾਪਮਾਨ ਨੇ ਰਾਤ ਦੇ ਵੀ 10 ਤੋਂ 11 ਡਿਗਰੀ ਦੇ ਵਿੱਚ ਵਿੱਚ ਰਹਿਣਗੇ, 7-8 ਤੋਂ ਲੈ ਕੇ, ਅਤੇ ਜਿਹੜੇ ਦਿਨ ਦੇ ਤਾਪਮਾਨ ਨੇ ਉਹ ਵੀ ਜਿਹੜੇ 25 ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਕੀਤੇ ਜਾਣਗੇ, 20 ਤੋਂ ਲੈ ਕੇ 21 ਤੋਂ ਲੈ ਕੇ ਇਸ ਤਰ੍ਹਾਂ ਦਰਜ ਕੀਤੇ ਜਾਣਗੇ। 15 ਤਰੀਕ ਤੋਂ ਬਾਅਦ ਇਹ ਤਾਪਮਾਨ ਨੇ ਜਿਹੜੇ 16, 15, 17, 18 ਇਸ ਤਰ੍ਹਾਂ ਜਿਹੜੇ ਗਿਰਾਵਟ ਆਉਂਦੀ ਰਹੂਗੀ। ਉਹ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਇਹ ਸੀ ਦਸੰਬਰ ਮਹੀਨੇ ਦੀ ਜੋ ਅੰਦਾਜ਼ਨ ਜਾਣਕਾਰੀ ਆ ਦੋਸਤੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਜਿਹੜੀ ਸਾਡੀ ਲੱਗਦੀ ਹੈ ਤਾਂ ਜ਼ਰੂਰ ਕਮੈਂਟ ਕਰ ਦਿਓ। ਤੇ ਬਾਕੀ ਦੋਸਤੋ, ਤੁਹਾਨੂੰ ਅਸੀਂ ਅਪਡੇਟ ਹਰ ਰੋਜ਼ ਦੀ ਤਰ੍ਹਾਂ ਜਿਹੜੀ ਸੈਟਲਾਈਟਾਂ ਦੇ ਮੁਤਾਬਕ ਉਹ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਦੋਸਤੋ, ਰਾਤ ਇੱਕ ਵੀਡੀਓ ਪਾਈ ਸੀ ਕਿ ਅਸੀਂ ਫੇਸਬੁੱਕ ਪੇਜ ਦੇ ਉੱਤੇ ਲਾਈਵ ਹੋਇਆ ਕਰਾਂਗੇ, ਉਹ ਪਰੰਤੂ ਹਜੇ ਲਾਈਵ ਇਸ ਕਰਕੇ ਨਹੀਂ ਹੋਇਆ ਜਾ ਸਕਦਾ ਕਿਉਂਕਿ ਉਸ ਦੇ ਉੱਤੇ 100 ਫੋਲੋਵਰ ਨਹੀਂ ਹੈਗੇ। ਜਦੋਂ ਵੀ ਉਸ ਦੇ ਉੱਤੇ 100 ਫੋਲੋਵਰ ਹੁੰਦੇ ਨੇ ਪੂਰੇ ਆਪਣੇ, ਤਾਂ ਉਸ ਤੋਂ ਬਾਅਦ ਲਾਈਵ ਹੋਇਆ ਜਾਊਗਾ। ਇਸ ਕਰਕੇ ਅਸੀਂ ਜਿਹੜੀਆਂ ਵੀਡੀਓ ਅਪਡੇਟ ਲੋਡ ਕਰਾਂਗੇ ਜੇ ਉਹ ਫੇਸਬੁੱਕ ਆਈਡੀ ਦੇ ਉੱਤੇ ਹੀ ਅਜੇ ਲੋਡ ਕਰਦੇ ਰਹਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।